ਹੈਲੋ ਦੋਸਤੋ, ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਦੀ ਅਸਲੀਅਤ ਵਿਖਾਈ। ਜਦੋਂ ਏਮਨਾਬਾਦ ਭਾਈ ਲਾਲੋ ਦੇ ਘਰ ਰਹਿੰਦਿਆਂ ਗੁਰੂ ਨਾਨਕ ਦੇਵ ਜੀ ਨੂੰ 15 ਦਿਨਾਂ ਤੋਂ ਵੀ ਵੱਧ ਹੋ ਗਏ, ਤਾਂ ਉੱਥੋਂ ਦੇ ਇੱਕ ਪਠਾਣ ਰਾਜੇ ਦੇ ਵਜ਼ੀਰ ਮਲਕ ਭਾਗੋ ਕੋਲ ਪਾਪਾਂ ਤੇ ਬੇਈਮਾਨੀਆਂ ਨਾਲ ਇਕੱਠਾ ਕੀਤਾ ਹੋਇਆ ਧਨ ਸੀ। ਉਸ ਨੇ ਆਪਣੀ ਵਡਿਆਈ ਲੋਕਾਂ ਵਿੱਚ ਕਰਾਉਣ ਵਾਸਤੇ ਬ੍ਰਹਮ ਭੋਜ ਕੀਤਾ। ਉਸ ਨੇ ਖੱਤਰੀ, ਬ੍ਰਾਹਮਣ, ਸੂਦ, ਵੈਸ ਸਭ ਨੂੰ ਨਿਯੋਤਾ ਦਿੱਤਾ। ਜਿੰਨੇ ਵੀ ਫਕੀਰਾਂ ਦੇ ਅਸਥਾਨ ਸਨ, ਉੱਥੇ ਵੀ ਆਪਣੇ ਆਦਮੀ ਭੇਜ ਕੇ ਸਭ ਨੂੰ ਭੋਜਨ ਛਕਣ ਵਾਸਤੇ ਆਖ ਦਿੱਤਾ। ਇਸੇ ਤਰ੍ਹਾਂ ਜਦੋਂ ਮਲਕ ਭਾਗੋ ਦੇ ਆਦਮੀ ਨਿਯੋਤਾ ਦਿੰਦੇ ਫਿਰ ਰਹੇ ਸਨ, ਤਾਂ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਜੰਗਲ ਵੱਲ ਜਾਂਦੇ ਹੋਏ ਮਿਲ ਗਏ। ਉਹਨਾਂ ਨੇ ਕਿਹਾ, ਤਪਾ ਜੀ, ਅੱਜ ਦਾ ਤੁਹਾਡਾ ਭੋਜ ਮਲਕ ਭਾਗੋ ਦੇ ਘਰ ਹੈ। ਮਲਕ ਭਾਗੋ ਨੇ ਚੌਹਾਂ ਵਰਨਾਂ ਨੂੰ ਹੀ ਬ੍ਰਹਮ ਭੋਜ ਛਕਣ ਵਾਸਤੇ ਸੱਦਾ ਦਿੱਤਾ ਹੈ। ਗੁਰੂ ਜੀ ਨੇ ਕਿਹਾ, ਅਸੀਂ ਦਰਵੇਸ਼ ਹਾਂ, ਸਾਡਾ ਚੌਂ ਵਰਨਾਂ ਵਿੱਚੋਂ ਕੋਈ ਵਰਨ ਨਹੀਂ ਹੈ, ਅਸੀਂ ਕਿਸ ਨਾਲ ਬੈਠ ਕੇ ਭੋਜਨ ਖਾਈਏ? ਗੁਰੂ ਜੀ ਦੀ ਇਹ ਗੱਲ ਸੁਣ ਕੇ ਬ੍ਰਾਹਮਣ ਨੇ ਕਿਹਾ, ਇਹਨਾਂ ਗੱਲਾਂ ਕਰਕੇ ਹੀ ਤਾਂ ਤੁਹਾਨੂੰ ਲੋਕ ਕੁਰਾਹੀਆ ਕਹਿੰਦੇ ਹਨ। ਜੇ ਤੁਸੀਂ ਬ੍ਰਹਮ ਭੋਜ ਵਿੱਚ ਨਹੀਂ ਆਓਗੇ ਤਾਂ ਮਲਕ ਭਾਗੋ ਬਹੁਤ ਗੁੱਸਾ ਕਰੇਗਾ ਅਤੇ ਤੁਹਾਨੂੰ ਸ਼ਹਿਰ ਵਿੱਚੋਂ ਕੱਢ ਦੇਵੇਗਾ। ਇਹ ਕਹਿ ਕੇ ਬ੍ਰਾਹਮਣ ਅੱਗੇ ਚਲਿਆ ਗਿਆ ਤੇ ਗੁਰੂ ਜੀ ਆਪਣੀ ਮੌਜ ਵਿੱਚ ਜੰਗਲ ਵੱਲ ਨੂੰ ਚਲੇ ਗਏ। ਮਲਕ ਭਾਗੋ ਨੇ ਬਹੁਤ ਭਾਰੀ ਬ੍ਰਹਮ ਭੋਜ ਦਾ ਜੱਗ ਕੀਤਾ ਤੇ ਚੌਂ ਵਰਨਾਂ ਦੇ ਲੋਕਾਂ ਨੇ ਛਕ ਕੇ ਉਸ ਦਾ ਬਹੁਤ ਜਸ ਕੀਤਾ। ਗੁਰੂ ਜੀ ਸਾਰਾ ਦਿਨ ਜੰਗਲ ਵਿੱਚ ਬਤੀਤ ਕਰਕੇ ਸ਼ਾਮ ਨੂੰ ਭਾਈ ਲਾਲੋ ਦੇ ਘਰ ਆ ਗਏ। ਨਿਯੋਤਾ ਦੇਣ ਵਾਲੇ ਬ੍ਰਾਹਮਣ ਨੇ ਦੇਖਿਆ ਕਿ ਤਪਾ ਨਹੀਂ ਆਇਆ, ਤਾਂ ਉਸ ਨੇ ਮਲਕ ਭਾਗੋ ਕੋਲ ਚੁਗਲੀ ਕੀਤੀ ਕਿ ਮਲਕ ਜੀ, ਹੋਰ ਤਾਂ ਸਾਰੇ ਸ਼ਹਿਰ ਦੇ ਉੱਚੇ ਨੀਵੇਂ ਲੋਕ ਭੋਜਨ ਖਾ ਗਏ ਹਨ, ਇੱਕ ਖੱਤਰੀ ਨਾਨਕ ਜੋ ਆਪਣੇ ਆਪ ਨੂੰ ਤਪਾ ਕਹਾਉਂਦਾ ਹੈ, ਉਹ ਆਪਣੇ ਆਪ ਨੂੰ ਤੁਹਾਡੇ ਨਾਲੋਂ ਵੱਡਾ ਸਮਝ ਕੇ ਤੁਹਾਡੇ ਘਰ ਭੋਜਨ ਛਕਣ ਨਹੀਂ ਆਇਆ। ਮਲਕ ਨੇ ਪੁੱਛਿਆ ਕਿ ਤੁਸੀਂ ਉਸ ਨੂੰ ਨਿਯੋਤਾ ਦਿੱਤਾ ਸੀ? ਬ੍ਰਾਹਮਣ ਨੇ ਕਿਹਾ ਕਿ ਮੈਂ ਉਸ ਨੂੰ ਸਭ ਕੁਝ ਦੱਸ ਕੇ ਬੇਨਤੀ ਕੀਤੀ ਸੀ, ਪਰ ਉਸ ਨੇ ਕੋਈ ਪਰਵਾਹ ਨਹੀਂ ਕੀਤੀ। ਇਹ ਸਭ ਸੁਣ ਕੇ ਮਲਕ ਭਾਗੋ ਨੂੰ ਬਹੁਤ ਕ੍ਰੋਧ ਆਇਆ। ਉਸ ਨੇ ਕਿਹਾ ਕਿ ਜਾ, ਉਸ ਨੂੰ ਮੇਰੇ ਪਾਸ ਲੈ ਕੇ ਆ, ਮੈਂ ਵੀ ਉਸ ਦੀ ਵਡਿਆਈ ਵੇਖਾਂ। ਬ੍ਰਾਹਮਣ ਨੇ ਭਾਈ ਲਾਲੋ ਦੇ ਘਰ ਆਣ ਕੇ ਗੁਰੂ ਜੀ ਨੂੰ ਕਿਹਾ, ਤਪਾ ਜੀ, ਤੁਹਾਨੂੰ ਮਲਕ ਨੇ ਬੁਲਾਇਆ ਹੈ। ਗੁਰੂ ਜੀ ਨੇ ਕਿਹਾ, ਸਾਡਾ ਮਲਕ ਨਾਲ ਕੋਈ ਲੈਣ ਦੇਣ ਜਾਂ ਕੋਈ ਵਾਸਤਾ ਨਹੀਂ ਹੈ, ਸਾਨੂੰ ਉਹ ਕਿਉਂ ਬੁਲਾਉਂਦਾ ਹੈ? ਇਹ ਗੱਲ ਸੁਣ ਕੇ ਬ੍ਰਾਹਮਣ ਨੇ ਵਾਪਸ ਜਾ ਕੇ ਆਖਿਆ ਕਿ ਮਲਕ ਜੀ, ਤਪਾ ਤੁਹਾਡੇ ਹੁਕਮ ਦੀ ਕੋਈ ਪਰਵਾਹ ਨਹੀਂ ਕਰਦਾ। ਮਲਕ ਨੇ ਗੁੱਸੇ ਵਿੱਚ ਆ ਕੇ ਕਿਹਾ ਕਿ ਜਾਓ, ਪੰਜ ਸੱਤ ਆਦਮੀ ਉਸ ਨੂੰ ਜ਼ਬਰਦਸਤੀ ਫੜ ਕੇ ਮੇਰੇ ਕੋਲ ਲੈ ਕੇ ਆਓ। ਇਹ ਸੁਣ ਕੇ ਬ੍ਰਾਹਮਣ ਆਪਣੇ ਨਾਲ ਪੰਜ ਛੇ ਆਦਮੀ ਲੈ ਕੇ ਲਾਲੋ ਦੇ ਘਰ ਜਾ ਗੁਰੂ ਜੀ ਨੂੰ ਬੜੇ ਰੋਹਬ ਨਾਲ ਆਖਿਆ ਕਿ ਮਲਕ ਨੇ ਤੁਹਾਡੇ ਤੇ ਬਹੁਤ ਗੁੱਸਾ ਕੀਤਾ ਹੈ, ਹੁਣ ਚੰਗਾ ਚਾਹੁੰਦੇ ਹੋ ਤਾਂ ਉੱਠ ਕੇ ਸਾਡੇ ਨਾਲ ਤੁਰ ਪਵੋ, ਨਹੀਂ ਤਾਂ ਅਸੀਂ ਜ਼ਬਰਦਸਤੀ ਫੜ ਕੇ ਲੈ ਜਾਵਾਂਗੇ। ਉਹਨਾਂ ਦੀ ਗੱਲ ਸੁਣ ਕੇ ਗੁਰੂ ਜੀ ਹੱਸ ਕੇ ਉਹਨਾਂ ਨਾਲ ਮਲਕ ਭਾਗੋ ਦੇ ਘਰ ਚਲੇ ਗਏ। ਆਪ ਜੀ ਦੇ ਪਿੱਛੇ-ਪਿੱਛੇ ਭਾਈ ਲਾਲੋ ਵੀ ਪਹੁੰਚ ਗਿਆ। ਇਸ ਗੱਲ ਦਾ ਸਾਰੇ ਸ਼ਹਿਰ ਵਿੱਚ ਚਰਚਾ ਹੋਣ ਕਰਕੇ ਬਹੁਤ ਸਾਰੇ ਲੋਕ ਵੀ ਗੁਰੂ ਜੀ ਦੇ ਨਾਲ ਮਲਕ ਭਾਗੋ ਦੇ ਘਰ ਪਹੁੰਚ ਗਏ। ਗੁਰੂ ਜੀ ਨੇ ਮਲਕ ਭਾਗੋ ਨੂੰ ਕਿਹਾ ਕਿ ਆਪ ਨੇ ਘੜੀ-ਘੜੀ ਆਦਮੀ ਭੇਜ ਕੇ ਸਾਨੂੰ ਕਿਉਂ ਬੁਲਾਇਆ ਹੈ? ਮੇਰੇ ਨਾਲ ਤੇਰਾ ਕੀ ਕੰਮ ਹੈ?
ਮਲਕ ਭਾਗੋ ਨੇ ਕਿਹਾ, ਤੁਸੀਂ ਮੇਰੇ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਆਏ? ਤੁਹਾਨੂੰ ਬ੍ਰਾਹਮਣ ਨੇ ਨਿਯੋਤਾ ਦਿੱਤਾ ਸੀ। ਤੁਸੀਂ ਮੇਰੇ ਬ੍ਰਹਮ ਭੋਜ ਵਿੱਚ ਕੀ ਦੋਸ਼ ਦੇਖ ਕੇ ਮੇਰਾ ਭੋਜ ਨਹੀਂ ਛਕਿਆ? ਗੁਰੂ ਜੀ ਨੇ ਕਿਹਾ, ਅਸੀਂ ਫਕੀਰ ਹਾਂ, ਸਾਡਾ ਕਿਸੇ ਨਾਲ ਦਾਅਵਾ ਨਹੀਂ ਹੈ। ਜਿੱਥੇ ਗੁਜ਼ਰ ਜਾਵੇ ਉੱਥੇ ਹੀ ਗੁਜ਼ਾਰ ਲੈਂਦੇ ਹਾਂ। ਸਾਨੂੰ ਜੋ ਕੁਝ ਜਿੱਥੇ ਮਿਲ ਜਾਵੇ ਛਕ ਲੈਂਦੇ ਹਾਂ। ਚੰਗਾ ਚੋਖਾ ਖਾਣ ਦਾ ਸਾਨੂੰ ਲਾਲਚ ਨਹੀਂ ਹੈ। ਮਲਕ ਨੇ ਬੜੇ ਗੁੱਸੇ ਨਾਲ ਕਿਹਾ, ਤੇਰੇ ਮਨ ਵਿੱਚ ਕਿਸੇ ਦਾ ਡਰ ਨਹੀਂ ਹੈ, ਤੂੰ ਉਲਟ ਚੱਲ ਰਿਹਾ ਹੈ। ਮੈਂ ਸੁਣਿਆ ਹੈ ਕਿ ਤੇਰਾ ਖੱਤਰੀ ਗੋਤ ਹੈ, ਪਰ ਤੂੰ ਇੱਕ ਸੂਦਰ ਦੇ ਘਰ ਖਾਣਾ ਖਾਂਦਾ ਹੈ। ਆਪਣਾ ਨਾਮ ਤੂੰ ਤਪਾ ਰਖਾਈ ਬੈਠਾ ਹੈ। ਮੈਨੂੰ ਤਾਂ ਵੇਖਦਿਆਂ ਹੀ ਗੁੱਸਾ ਚੜ੍ਹ ਜਾਂਦਾ ਹੈ। ਬ੍ਰਹਮ ਭੋਜ ਨੂੰ ਤੂੰ ਬੁਰਾ ਕਹਿੰਦਾ ਹੈ, ਪਰ ਆਪ ਖਾਣਾ ਇੱਕ ਨੀਚੀ ਜਾਤ ਦੇ ਤਰਖਾਣ ਦੇ ਘਰ ਖਾਂਦਾ ਹੈ। ਗੁਰੂ ਜੀ ਨੇ ਮਲਕ ਭਾਗੋ ਦੀਆਂ ਗੱਲਾਂ ਸੁਣ ਕੇ ਕਿਹਾ ਕਿ ਜਾਓ, ਜੋ ਕੁਝ ਤੁਸਾਂ ਬ੍ਰਹਮ ਭੋਜ ਵਿੱਚ ਤਿਆਰ ਕੀਤਾ ਹੈ ਲੈ ਆਓ, ਤੁਹਾਡੇ ਮਨ ਵਿੱਚ ਕੋਈ ਗੱਲ ਰਹਿ ਨਾ ਜਾਵੇ। ਉਧਰ ਭਾਈ ਲਾਲੋ ਨੂੰ ਕਿਹਾ ਕਿ ਤੂੰ ਵੀ ਜੇਕਰ ਕੋਈ ਭੋਜਨ ਦਾ ਟੁੱਕਰ ਰੱਖਿਆ ਹੋਵੇ ਤਾਂ ਘਰੋਂ ਲੈ ਆ। ਲਾਲੋ ਆਪਣੇ ਘਰ ਗਿਆ ਤੇ ਕੋਧਰੇ ਦੀ ਰੋਟੀ ਲੈ ਆਇਆ। ਮਲਕ ਨੇ ਵੀ ਆਪਣੇ ਭੋਜਨ ਮਾਲਪੂੜੇ, ਕੜਾਹ ਆਦਿ ਜੋ ਵੀ ਭੋਜਨ ਬਣਾਏ ਸਨ ਮੰਗਵਾ ਕੇ ਗੁਰੂ ਜੀ ਦੇ ਅੱਗੇ ਰੱਖ ਦਿੱਤੇ ਤੇ ਕਿਹਾ ਕਿ ਪ੍ਰਸੰਨਤਾ ਨਾਲ ਛਕੋ। ਗੁਰੂ ਜੀ ਨੇ ਖੱਬੇ ਹੱਥ ਵਿੱਚ ਮਾਲਪੂੜੇ ਤੇ ਸੱਜੇ ਹੱਥ ਵਿੱਚ ਕੋਧਰੇ ਦੀ ਰੋਟੀ ਦਾ ਟੁਕੜਾ ਫੜ ਕੇ ਦੋਨੋਂ ਹੱਥਾਂ ਨਾਲ ਨਿਚੋੜ ਦਿੱਤੇ, ਤਾਂ ਇੱਕ ਪਾਸੇ ਕੋਧਰੇ ਦੇ ਟੁਕੜੇ ਵਿੱਚੋਂ ਦੁੱਧ ਤੇ ਦੂਜੇ ਪਾਸੇ ਬ੍ਰਹਮ ਭੋਜ ਦੇ ਪੂੜਿਆਂ ਵਿੱਚੋਂ ਲਹੂ ਦੀਆਂ ਧਾਰਾਂ ਧਰਤੀ ਤੇ ਡਿੱਗ ਰਹੀਆਂ ਸਨ। ਇਹ ਸਭ ਲੋਕਾਂ ਨੇ ਵੇਖੀਆਂ। ਗੁਰੂ ਜੀ ਜਿਉਂ-ਜਿਉਂ ਹੱਥ ਘੁੱਟਦੇ ਤਿਉਂ-ਤਿਉਂ ਲਹੂ ਦੀਆਂ ਧਾਰਾਂ ਵਗਦੀਆਂ। ਦੇਖਣ ਵਾਲੇ ਲੋਕ ਇਹ ਕੌਤਕ ਦੇਖ ਕੇ ਬਹੁਤ ਹੈਰਾਨ ਹੋਏ। ਗੁਰੂ ਜੀ ਨੇ ਕਿਹਾ, ਤੂੰ ਬਹੁਤ ਲੋਕਾਂ ਦਾ ਲਹੂ ਨਿਚੋੜ ਕੇ ਇਹ ਬ੍ਰਹਮ ਭੋਜ ਕੀਤਾ ਹੈ, ਜਿਸ ਕਰਕੇ ਇਸ ਵਿੱਚੋਂ ਲਹੂ ਨਿਕਲ ਰਿਹਾ ਹੈ। ਇਹੋ ਜਿਹਾ ਭੋਜਨ ਜੋ ਪਾਪਾਂ ਦੀ ਕਮਾਈ ਨਾਲ ਬਣਿਆ ਹੋਵੇ, ਇਸ ਤਰ੍ਹਾਂ ਦਾ ਭੋਜਨ ਖਾਣ ਨਾਲ ਪੁੰਨ ਨਾਸ਼ ਹੋ ਜਾਂਦਾ ਹੈ, ਤਪੀਆਂ ਦੇ ਤਪ ਨਸ਼ਟ ਹੋ ਜਾਂਦੇ ਹਨ ਅਤੇ ਧਿਆਨੀਆਂ ਦਾ ਧਿਆਨ ਨਹੀਂ ਲੱਗਦਾ, ਮਨ ਮਲੀਨ ਹੋ ਜਾਂਦਾ ਹੈ, ਜਿਸ ਦੇ ਕਰਕੇ ਹਰੀ ਦੇ ਜਸ ਦਾ ਸੁੰਦਰ ਰੰਗ ਨਹੀਂ ਚੜ੍ਹਦਾ। ਸੋ ਜਿਨ੍ਹਾਂ ਨੂੰ ਸਮਝ ਹੋਵੇ ਉਹ ਲਹੂ ਕਿਉਂ ਖਾਣ ਤੇ ਆਪਣੇ ਪੁੰਨ ਨੂੰ ਕਿਉਂ ਨਸ਼ਟ ਕਰ ਲੈਣ। ਇੱਧਰ ਸੂਦਰ ਦਾ ਭੋਜਨ ਵੇਖੋ, ਜਿਸ ਵਿੱਚੋਂ ਨਿਰਾ ਦੁੱਧ ਨਿਕਲ ਰਿਹਾ ਹੈ। ਅਸਲ ਬ੍ਰਹਮ ਭੋਜ ਤਾਂ ਸਦਾ ਇਸ ਦੇ ਘਰ ਹੀ ਹੁੰਦਾ ਹੈ, ਜਿੱਥੇ ਅਸੀਂ ਰੋਜ਼ ਹੀ ਭੋਜਨ ਛਕਦੇ ਹਾਂ, ਕਿਉਂਕਿ ਇਹ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਆਪ ਖਾਂਦਾ ਹੈ ਤੇ ਹੋਰ ਲੋੜਵੰਦਾਂ ਨੂੰ ਵੀ ਛਕਾਉਂਦਾ ਹੈ। ਇਸ ਦੇ ਛਕਣ ਨਾਲ ਮਨ ਨਿਰਮਲ ਹੋ ਜਾਂਦਾ ਹੈ, ਜਨਮਾਂ ਜਨਮਾਂ ਦੀ ਮੈਲ ਧੋਤੀ ਜਾਂਦੀ ਹੈ। ਪਰੰਤੂ ਜੋ ਆਦਮੀ ਕਿੱਕਰ ਬੀਜਦਾ ਹੈ, ਉਸ ਨੂੰ ਉਹ ਵੱਡੀ ਹੋ ਕੇ ਕੰਡੇ ਮਾਰਦੀ ਹੈ। ਜੋ ਤੂੰ ਵਿਖਾਵੇ ਵਾਸਤੇ ਪਾਪਾਂ ਦੀ ਮਾਇਆ ਨਾਲ ਬ੍ਰਹਮ ਭੋਜ ਕੀਤਾ ਹੈ, ਇਸ ਦੇ ਫਲ ਦਾ ਤੈਨੂੰ ਉਦੋਂ ਪਤਾ ਲੱਗੇਗਾ ਜਦੋਂ ਤੈਨੂੰ ਜਮਾਂ ਦੀ ਮਾਰ ਪਵੇਗੀ। ਇਸ ਤਰ੍ਹਾਂ ਸਤਿਗੁਰਾਂ ਦੀ ਮਹਿਮਾ ਵੇਖ ਕੇ ਮਲਕ ਭਾਗੋ ਬਹੁਤ ਸ਼ਰਮਿੰਦਾ ਹੋਇਆ ਤੇ ਸਿਰ ਝੁਕਾ ਕੇ ਆਪਣੀ ਭੁੱਲ ਬਖਸ਼ਾਈ। ਗੁਰੂ ਜੀ ਉੱਠ ਕੇ ਭਾਈ ਲਾਲੋ ਨਾਲ ਘਰ ਚਲੇ ਗਏ। ਮਲਕ ਭਾਗੋ ਗੁਰੂ ਜੀ ਦੇ ਇਸ ਕੌਤਕ ਨਾਲ ਸ਼ਰਮਿੰਦਾ ਹੋ ਕੇ ਮਨ ਵਿੱਚ ਖਿਝ ਕੇ ਵਿਚਾਰਨ ਲੱਗਾ ਕਿ ਜਿਵੇਂ ਕਿਵੇਂ ਆਪਣੀ ਇਸ ਹੇਠੀ ਦਾ ਮੈਂ ਬਦਲਾ ਜ਼ਰੂਰ ਲਵਾਂਗਾ ਤਾਂ ਮੇਰੇ ਮਨ ਨੂੰ ਸ਼ਾਂਤੀ ਆਵੇਗੀ। ਇਹ ਈਰਖਾਵਾਦੀ ਵਿਚਾਰ ਕਰਕੇ ਜਦੋਂ ਦੂਜੇ ਦਿਨ ਮਲਕ ਭਾਗੋ ਖਾਨ ਦੇ ਦਰਬਾਰ ਵਿੱਚ ਗਿਆ ਤਾਂ ਉਸ ਨੂੰ ਖਾਨ ਨੇ ਦੱਸਿਆ ਕਿ ਮੇਰਾ ਨੌਜਵਾਨ ਬੇਟਾ ਬਿਮਾਰ ਹੈ, ਉਸ ਦੇ ਬਹੁਤ ਇਲਾਜ ਕੀਤੇ ਹਨ, ਪਰ ਉਸ ਨੂੰ ਕੋਈ ਆਰਾਮ ਨਹੀਂ ਆਇਆ। ਮਲਕ ਭਾਗੋ ਨੇ ਝੱਟ ਹੀ ਕਿਹਾ ਕਿ ਇੱਕ ਨਾਨਕ ਤਪਾ ਲਾਲੋ ਤਰਖਾਣ ਦੇ ਘਰ ਰਹਿੰਦਾ ਹੈ, ਉਹ ਬੜਾ ਪਹੁੰਚਿਆ ਹੋਇਆ ਫਕੀਰ ਹੈ, ਉਸ ਨੂੰ ਸੱਦ ਕੇ ਲੜਕੇ ਨੂੰ ਵਿਖਾ ਦਿਓ ਤਾਂ ਲੜਕਾ ਠੀਕ ਹੋ ਜਾਵੇਗਾ। ਖਾਨ ਨੇ ਉਸੇ ਵੇਲੇ ਆਪਣੇ ਆਦਮੀ ਗੁਰੂ ਜੀ ਕੋਲ ਭੇਜੇ ਤੇ ਉਹਨਾਂ ਨੂੰ ਆਖਿਆ ਕਿ ਜਿਵੇਂ ਵੀ ਮਿੰਨਤ ਤਰਲਾ ਕਰਨਾ ਪਵੇ ਤਾਂ ਕਰ ਲੈਣਾ, ਜੇਕਰ ਫਿਰ ਵੀ ਨਾ ਆਵੇ ਤਾਂ ਜ਼ਬਰਦਸਤੀ ਬੰਨ੍ਹ ਕੇ ਲੈ ਆਉਣਾ। ਪਰ ਜਦ ਖਾਨ ਦੇ ਬੰਦਿਆਂ ਨੇ ਗੁਰੂ ਜੀ ਦੀ ਮਿੰਨਤ ਤਰਲਾ ਕੀਤਾ ਤਾਂ ਗੁਰੂ ਜੀ ਤੁਰੰਤ ਹੀ ਉੱਠ ਕੇ ਉਹਨਾਂ ਦੇ ਨਾਲ ਚੱਲ ਪਏ। ਖਾਨ ਨੇ ਗੁਰੂ ਜੀ ਨੂੰ ਕਿਹਾ, ਮੇਰੇ ਬੇਟੇ ਨੂੰ ਆਪਣੀ ਦੁਆ ਨਾਲ ਰਾਜ਼ੀ ਕਰ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ, ਪਰ ਜੇ ਨਾ ਕਰੋਗੇ ਤਾਂ ਤੁਹਾਨੂੰ ਕੈਦ ਕਰਕੇ ਕੁਝ ਖਾਣ ਪੀਣ ਨੂੰ ਵੀ ਨਹੀਂ ਦਿੱਤਾ ਜਾਵੇਗਾ। ਖਾਨ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਜਿਸ ਪੁੱਤਰ ਵਾਸਤੇ ਤੂੰ ਸਾਨੂੰ ਕੈਦ ਕਰਨ ਲਈ ਕਹਿ ਰਿਹਾ ਹੈ, ਉਹ ਤਾਂ ਜਮਪੁਰੀ ਵੀ ਪਹੁੰਚ ਗਿਆ ਹੈ। ਇੰਨੇ ਨੂੰ ਖਾਨ ਦੇ ਘਰੋਂ ਇੱਕ ਆਦਮੀ ਨੇ ਆ ਕੇ ਦੱਸਿਆ ਕਿ ਖਾਨ ਜੀ, ਤੁਹਾਡਾ ਪੁੱਤਰ ਮਰ ਗਿਆ ਹੈ। ਇਹ ਗੱਲ ਸੁਣ ਕੇ ਖਾਨ ਧਾਹਾਂ ਮਾਰ ਕੇ ਰੋਣ ਲੱਗ ਪਿਆ ਤੇ ਗੁਰੂ ਜੀ ਉੱਠ ਕੇ ਆਪਣੇ ਤਪ ਸਥਾਨ ਜੰਗਲ ਵੱਲ ਨੂੰ ਚਲੇ ਗਏ। ਸੋ ਦੋਸਤੋ, ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ ਸਾਖੀ? ਜੇਕਰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਮੇਰੇ ਚੈਨਲ Kitaban De Panne ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।